ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਆਪਾਂ ਲੱਗੇ ਆ ਇੱਕੀ ਇੰਚ ਛਾਤੀ ਦੀ ਕਟਾਈ ਕਰਨ। ਜੁੜੇ ਰਹੋ ਸਾਡੀ ਵੀਡੀਓ ਨਾਲ। ਤੀਰਾ ਆਪਾਂ ਲਵਾਂਗੇ ਸਾਢੇ ਛੇ, ਮੋਢਾ ਲਵਾਂਗੇ ਸਾਢੇ ਸੱਤ। ਇੱਥੋਂ ਆਪਾਂ ਬਣਾਵਾਂਗੇ ਬਾਕਸ। ਬੈਕ ਵਾਲੀ ਕਾਟ ਪਾਵਾਂਗੇ ਦੋ ਇੰਚ ਦੀ, ਫਰੰਟ ਵਾਲੀ ਪਾਵਾਂਗੇ ਇੱਕ ਇੰਚ ਦੀ। ਛਾਤੀ ਇਹਨਾਂ ਦੀ ਹੈਗੀ ਆ ਸਾਢੇ ਇੱਕੀ, ਸੌਰੀ ਇੱਕੀ, ਸਾਢੇ ਦਸ ਤੇ ਨਿਸ਼ਾਨ ਲਾਵਾਂਗੇ। ਅੱਧੇ ਇੰਚ ਦੀ ਆਪਾਂ ਉਰੋਂ ਕਾਟ ਪਾਵਾਂਗੇ। ਇੱਥੋਂ ਇਹਦਾ ਆਪਾਂ ਹਾਫ ਕਰਾਂਗੇ ਦੋ ਇੰਚ ਤੇ। ਆਪਾਂ ਇਹਨੂੰ ਗਲਾਈ ਦੇਵਾਂਗੇ ਹੁਣ। ਸਾਈਡ ਸਿਲਾਈ ਇਹਨਾਂ ਦੀ ਹੈਗੀ ਆ ਚੌਦਾਂ ਇੰਚ। ਇੱਥੋਂ ਆਪਾਂ ਇਹਦਾ ਹਾਫ ਕਰਾਂਗੇ ਕਮਰ ਦੇ ਨਿਸ਼ਾਨ ਤੇ। ਹਿੱਪ ਹੈਗੀ ਇੱਕੀ, ਆਪਾਂ ਸਾਢੇ ਦਸ ਤੇ ਨਿਸ਼ਾਨ ਲਾਵਾਂਗੇ। ਕਮਰ ਹੈਗੀ ਆ ਇਹਨਾਂ ਦੀ ਉੱਨੀ, ਅੱਧਾ ਇੰਚ ਵੱਧ ਲਾਵਾਂਗੇ। ਇਹਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ। ਪਲੇਟਾਂ ਪਾਵਾਂਗੇ ਆਪਾਂ ਇਹਨਾਂ ਦੀਆਂ ਬਾਰਾਂ ਇੰਚ ਤੋਂ। ਇੱਥੋਂ ਆਪਾਂ ਗੈਪ ਲਵਾਂਗੇ ਸਾਢੇ ਤਿੰਨ ਦਾ। ਸੱਤ ਇੰਚ ਤੇ ਉਰੇ ਨਿਸ਼ਾਨ ਲਾਵਾਂਗੇ। ਇੱਧਰੋਂ ਆਪਾਂ ਰੱਖਾਂਗੇ ਢਾਈ, ਇੱਧਰੋਂ ਆਪਾਂ ਗੈਪ ਲਵਾਂਗੇ ਦੋ ਇੰਚ ਦਾ। ਇਹਨੂੰ ਆਪਾਂ ਆਹ ਵਾਲੀ ਕਮਰ ਦੇ ਨਿਸ਼ਾਨ ਨਾਲ ਮਿਲਾਉਣਾ।
ਇੱਥੋਂ ਕੱਟ ਲਾ ਲਓ। ਹੁਣ ਆਹ ਪੱਲੇ ਨੂੰ ਚੱਕ ਕੇ ਨਾ ਫਰੰਟ ਵਾਲੀ ਕੱਟ ਪਾਵਾਂਗੇ। ਹੁਣ ਆਪਾਂ ਲਵਾਂਗੇ ਬੈਕ ਪੱਲਾ, ਉਰੋਂ ਆਪਾਂ ਲਵਾਂਗੇ ਢਾਈ ਇੰਚ। ਗਲਾ ਆਪਾਂ ਰੱਖਾਂਗੇ ਸਾਢੇ ਛੇ, ਛੇ ਇੰਚ ਤਿਆਰ ਰਹਿ ਜਾਊਗਾ। ਬੈਕ ਵਾਲੀ ਪਲੋਈ ਪਾਵਾਂਗੇ ਆਪਾਂ ਬਾਰਾਂ ਇੰਚ ਤੇ। ਇੱਥੋਂ ਆਪਾਂ ਬੈਕ ਲਵਾਂਗੇ ਵਿੱਥ ਸਾਢੇ ਤਿੰਨ। ਬੈਕ ਵਾਲੀ ਪਲੋਈ ਦਾ ਆਪਾਂ ਅੱਧਾ ਇੰਚ ਵੱਧ ਲਵਾਂਗੇ। ਇੱਕੀ ਬਰੈਸਟ ਦੀਆਂ ਕਾਟਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।